ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਹੋਣਗੇ ਕਾਟਨ ਵੀਅਰ ਸੂਟ, ਮਸਲੀਨ ਦੇ ਸੂਟ ਹੋਣਗੇ, ਨਾਲ ਮਸਲੀਨ ਦੇ ਦੁਪੱਟੇ ਹੋਣਗੇ, ਪਿਓਰ ਦੇ ਦੁਪੱਟੇ ਵੀ ਹੋਣਗੇ ਕਈਆਂ ਸੂਟਾਂ ਦੇ ਨਾਲ, ਐਮਬ੍ਰੋਇਡਰੀ ਵਾਲੇ ਸੂਟ ਹੋਣਗੇ, ਪ੍ਰਿੰਟਡ ਸੂਟ ਹੋਣਗੇ। ਬਹੁਤ ਹੀ ਵਧੀਆ ਵੈਰਾਈਟੀ ਆ, ਤੁਸੀਂ ਸਾਰੀ ਹੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਆ। ਬੁਕਿੰਗ ਦਾ ਨੰਬਰ ਹੋਏਗਾ seven eight one four three five two eight two two। ਇਸ ਨੰਬਰ ਤੇ ਤੁਸੀਂ ਬੁਕਿੰਗ ਕਰ ਲੈਣੀ ਹੈ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, C O D available ਨਹੀਂ ਹੋਏਗੀ। ਪੇਮੈਂਟ ਜਿਹੜੀ ਆ ਆਨਲਾਈਨ ਹੋਏਗੀ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਸਭ ਤੋਂ ਪਹਿਲਾ ਸੂਟ ਆ ਮਸਟਰਡ ਕਲਰ ਦਾ ਸੂਟ, ਬਹੁਤ ਸੋਹਣੀ ਜਿਹੜੀ ਆ ਉਹ ਪ੍ਰਿੰਟਿੰਗ ਹੋਈ ਆ, ਚੈੱਕ ਕਰੋ ਤੁਸੀਂ। ਨਾਲ ਇਸ ਤਰ੍ਹਾਂ ਬਣੀ ਆ ਪੱਟੀ, ਠੀਕ ਹੈ, ਨੈਕ ਲਾਈਨ ਦੀ ਪੱਟੀ ਬਣੀ ਆ, ਐਮਬ੍ਰੋਇਡਰੀ ਵਾਲੀ ਪੱਟੀ ਮਿਲੇਗੀ ਤੁਹਾਨੂੰ। ਬਾਰਡਰ ਜਿਹੜੀ ਉਹ ਲੇਸਿਸ ਦੇ ਨਾਲ ਪੂਰੀ ਫਿਨਿਸ਼ਿੰਗ ਮਿਲੇਗੀ, ਚੈੱਕ ਕਰਦੇ ਜਾਓ। ਬਰਾਊਨ ਕਲਰ ਮਸਟਰਡ ਸ਼ੇਡ ਹੋਏਗਾ, ਮਸਟਰਡ ਸ਼ੇਡ ਹੋਏਗਾ ਤੇ ਨਾਲ ਆਏਗਾ ਪਲੇਨ ਮਸਟਰਡ ਕਲਰ ਦਾ ਬਾਟਮ, ਠੀਕ ਹੈ ਜੀ। ਮਸਲੀਨ ਦਾ ਸੂਟ ਹੋਏਗਾ, ਮਸਟਰਡ ਕਲਰ ਦਾ ਆਏਗਾ ਬਾਟਮ, ਨਾਲ ਆਏਗਾ ਮਸਲੀਨ ਦਾ ਦੁਪੱਟਾ, ਠੀਕ ਹੈ ਜੀ। ਮਸਲੀਨ ਦਾ ਪ੍ਰਿੰਟਡ ਦੁਪੱਟਾ ਹੋਏਗਾ, ਬਾਰਡਰ ਲਾਈਨ ਬਣੀ ਆ ਤੇ ਨਾਲ ਆਏਗਾ ਮਸਟਰਡ ਕਲਰ ਦਾ, ਸੈਂਟਰ ਵਿੱਚ ਪ੍ਰਿੰਟ ਬਾਰਡਰ ਲਾਈਨ ਸੋਹਣੀ ਬਣੀ ਆ ਤੇ ਇਵੇਂ ਆਏਗੀ ਪੂਰੇ ਸੂਟ ਦੀ ਲੁੱਕ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ, ਮਸਟਰਡ ਕਲਰ ਹੋਏਗਾ। ਕਲਰ ਇਸ ਦੇ ਵਿੱਚ ਕਾਫੀ ਆ ਜਾਣਗੇ, ਤੁਹਾਡੀ ਕਲਰ ਆਪਸ਼ਨ ਕਾਫੀ ਹੋ ਜਾਏਗੀ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਅਗਲਾ ਆਏਗਾ ਪਰਪਲ ਸ਼ੇਡ ਦੇ ਵਿੱਚ ਸੂਟ, ਚੈੱਕ ਕਰੋ ਪਰਪਲ ਸ਼ੇਡ, ਠੀਕ ਹੈ ਜੀ। ਇਸ ਤਰ੍ਹਾਂ ਇਸ ਦੀ ਬਾਰਡਰ ਲਾਈਨ ਆਏਗੀ, ਨਾਲ ਆਏਗੀ ਇਵੇਂ ਨੈਕ ਲਾਈਨ, ਨਾਲ ਆਏਗਾ ਮਸਲੀਨ ਦਾ ਦੁਪੱਟਾ, ਠੀਕ ਹੈ ਜੀ। ਮਸਲੀਨ ਦਾ ਦੁਪੱਟਾ ਆਏਗਾ, ਬਾਟਮ ਆਏਗਾ ਇਸ ਦਾ ਪਲੇਨ, ਠੀਕ ਹੈ ਜੀ, ਬਾਟਮ ਆਏਗਾ ਪਲੇਨ, ਪਰਪਲ ਸ਼ੇਡ ਹੋਏਗੀ। ਬਹੁਤ ਸੋਹਣਾ ਕਲਰ ਆ, ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਆ। ਨੈਕ ਲਾਈਨ ਦੀ ਪੱਟੀ ਵਾਲੇ ਵੀ ਦੋ ਡਿਜ਼ਾਈਨਿੰਗ ਹੋਣਗੀ। ਪਹਿਲੀ ਡਿਜ਼ਾਈਨਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਸਟਰਡ ਕਲਰ, ਪਰਪਲ ਕਲਰ, ਅੱਗੇ ਆਏਗੀ ਪਿੰਕਿਸ਼ ਰਸਟ ਸ਼ੇਡ, ਠੀਕ ਹੈ, ਬਹੁਤ ਸੋਹਣਾ ਕਲਰ ਇਹ ਵੀ ਪਿੰਕਿਸ਼ ਰਸਟ ਸ਼ੇਡ ਹੋਏਗੀ, ਕਲਰ ਬਹੁਤ ਪਿਆਰਾ, ਨਾਲ ਮੋਰਪੰਖੀਆਂ ਦੇ ਨਾਲ ਪ੍ਰਿੰਟਿੰਗ ਆਉਂਦੀ ਆ, ਠੀਕ ਹੈ, ਮੋਰਪੰਖੀਆਂ ਦੇ ਨਾਲ ਨਾਲ ਗੋਲਡਨ ਕਲਰ ਦੀ ਜਿਹੜੀ ਆ ਉਹ ਪੇਂਟਿੰਗ ਵਾਲੀ ਆਉਂਦੀ ਆ ਪ੍ਰਿੰਟਿੰਗ। ਤੇ ਇਸ ਤਰ੍ਹਾਂ ਇਸ ਦੀ ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਤੁਹਾਨੂੰ ਅਲੱਗ ਤੋਂ ਕੋਈ ਵੀ ਜਿਹੜੀ ਆ ਉਹ ਡਿਜ਼ਾਈਨਿੰਗ ਕਰਨ ਦੀ ਲੋੜ ਨਹੀਂ ਆ। ਨਾਲ ਆਏਗਾ ਇਵੇਂ ਨੈਕ ਲਾਈਨ ਦਾ ਕੰਮ, ਪਲੇਨ ਆਏਗਾ ਬਾਟਮ, ਪਲੇਨ ਆਏਗਾ ਬਾਟਮ, ਮਸਲੀਨ ਮਸਲੀਨ ਦਾ ਸੂਟ ਹੋਏਗਾ, ਨਾਲ ਆਏਗਾ ਮਸਲੀਨ ਦਾ ਦੁਪੱਟਾ, ਠੀਕ ਹੈ। ਇਸ ਤਰ੍ਹਾਂ ਬਾਰਡਰ ਲਾਈਨ ਬਣੀ ਹੋਏਗੀ ਫੋਰ ਸਾਈਡਡ, ਇਸ ਤਰ੍ਹਾਂ ਫੋਰ ਸਾਈਡਡ ਇਵੇਂ ਬਾਰਡਰ ਲਾਈਨ ਬਣੀ ਆ ਮਸਲੀਨ ਦੀ, ਮੋਰ ਪੰਖੀਆ ਤੇ ਵਿਦ ਪਿੰਕਿਸ਼ ਰਸਟ ਸ਼ੇਡ ਤੇ ਨਾਲ ਆਏਗਾ। ਤੁਸੀਂ ਸੂਟ ਦੀ ਪੂਰੀ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਕਲਰ ਆ। ਅਗਲਾ ਜਿਹੜਾ ਉਹ ਨੈਕ ਲਾਈਨ ਦੀ ਪ੍ਰਿੰਟਿੰਗ ਦੇ ਵਿੱਚ ਆਏਗਾ ਦੂਸਰਾ ਡਿਜ਼ਾਈਨ। ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ, ਜਿਸ ਤਰ੍ਹਾਂ ਪਹਿਲੇ ਤੁਹਾਨੂੰ ਦਿਖਾਈ ਹੈ ਛੋਟੀ ਪ੍ਰਿੰਟਿੰਗ, ਇਹ ਥੋੜੀ ਜਿਹੀ ਇਨਲਾਰਜ ਪ੍ਰਿੰਟਿੰਗ ਹੋਏਗੀ। ਪ੍ਰਿੰਟਿੰਗ ਇੱਕਦਮ ਵਧੀਆ, ਪਿੰਕਿਸ਼ ਸੂਟ ਹੈ, ਪਿੰਕ ਕਲਰ ਆ, ਪਿੰਕ ਅਨੀਅਨ ਸ਼ੇਡ ਕਲਰ ਹੋਏਗਾ ਤੇ ਨਾਲ ਇਸ ਤਰ੍ਹਾਂ ਆਏਗੀ ਇਸ ਦੀ ਨੈਕ ਲਾਈਨ, ਗ੍ਰੇ ਟੋਨ ਦੇ ਨਾਲ ਜਿਹੜੀ ਆ ਉਹ ਨਾਲ ਆਉਂਦੀ ਆ ਪ੍ਰਿੰਟਿੰਗ, ਠੀਕ ਹੈ। ਜਿਹੜੀ ਬਾਰਡਰ ਲਾਈਨ ਆ ਉਹ ਵਧੀਆ ਫਿਨਿਸ਼ ਮਿਲੇਗੀ ਤੁਹਾਨੂੰ ਲੇਸ ਦੇ ਨਾਲ, ਨਾਲ ਮਿਲੇਗਾ ਸਟੋਨ ਵਰਕ। ਸਾਰਾ ਹੀ ਬਾਰਡਰ ਪੂਰਾ ਸਟੋਨ ਵਰਕ ਦੇ ਨਾਲ ਬਣਿਆ ਹੋਇਆ ਆ। ਨਾਲ ਆਏਗਾ ਇਸ ਤਰ੍ਹਾਂ ਬਾਜੂ ਦਾ ਕੰਮ, ਠੀਕ ਹੈ ਜੀ, ਬਾਜੂ ਦਾ ਪ੍ਰਿੰਟ, ਠੀਕ ਹੈ, ਬਾਜੂ ਦਾ ਪ੍ਰਿੰਟ ਆਏਗਾ ਅਲੱਗ ਤੋਂ ਤੇ ਇਸ ਤਰ੍ਹਾਂ ਆਏਗਾ ਇਸ ਦਾ ਪਲੇਨ ਬਾਟਮ, ਠੀਕ ਹੈ ਜੀ। ਪਿੰਕ ਅਨੀਅਨ ਸ਼ੇਡ ਬਹੁਤ ਸੋਹਣਾ ਕਲਰ ਹੈ, ਇੱਕਦਮ ਡਿਫਰੈਂਟ ਜਿਹਾ ਕਲਰ ਹੈ। Masselin ਦਾ ਦੁਪੱਟਾ ਆਏਗਾ, ਇੱਕਦਮ ਰਾਇਲ ਲੁੱਕ ਦਾ ਦੁਪੱਟਾ ਆ, ਠੀਕ ਹੈ। ਬਹੁਤ ਸੋਹਣੀ ਪ੍ਰਿੰਟਿੰਗ ਆ ਦੁਪੱਟੇ ਦੀ ਵੀ, ਚੈੱਕ ਕਰਦੇ ਜਾਓ। ਇਵੇਂ ਆਏਗੀ ਸੂਟ ਦੀ ਲੁੱਕ। ਅਗਲਾ ਕਲਰ ਇਸ ਦੇ ਵਿੱਚ ਆ ਗਿਆ ਮੋਰ ਪੰਖੀਆ ਸ਼ੇਡ, ਠੀਕ ਹੈ ਜੀ। ਸਾਰਾ ਹੀ ਸੇਮ ਚੀਜ਼ ਹੋਏਗੀ, ਮੋਰ ਪੰਖੀਆ ਸ਼ੇਡ ਹੋਏਗੀ, ਬਾਰਡਰ ਲਾਈਨ ਨੈਕ ਬਣੀ ਆ, ਨੈਕ ਲਾਈਨ ਬਣੀ ਆ, ਪ੍ਰਿੰਟਿੰਗ ਲਾਜਵਾਬ ਆਏਗੀ, ਨਾਲ ਆਏਗਾ Masselin ਦਾ ਦੁਪੱਟਾ, ਠੀਕ ਹੈ। ਮੋਰ ਪੰਖੀਆ ਕਲਰ ਆ ਗਿਆ ਇੱਕ ਵਿੱਚ, ਇਸ ਦੇ ਵਿੱਚ ਦੋ ਕਲਰ ਨੇ, ਇਹ ਵਾਲੀ ਪ੍ਰਿੰਟਿੰਗ ਦੇ ਵਿੱਚ ਆਉਣਗੇ ਦੋ ਕਲਰ, ਠੀਕ ਹੈ। ਟੋਟਲ ਇਸ ਦੇ ਵਿੱਚ ਪੰਜ ਕਲਰ ਦਿਖਾਏ ਆ। ਜਿਹੜੀ ਨੈਕ ਲਾਈਨ ਦੀ ਪੱਟੀ ਵਾਲੇ ਸੂਟ ਆ, ਕਲਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਹਨਾਂ ਸੂਟਾਂ ਦਾ ਰੇਟ ਹੋਏਗਾ ਗਿਆਰਾਂ ਸੌ ਪਚਾਨਵੇਂ, ਠੀਕ ਹੈ ਜੀ। ਫ੍ਰੀ ਸ਼ਿਪਿੰਗ ਦੇ ਨਾਲ ਹੀ ਤੁਹਾਨੂੰ ਸੂਟ ਮਿਲਣਗੇ, ਗਿਆਰਾਂ ਸੌ ਪਚਾਨਵੇਂ ਇਸ ਦਾ ਰੇਟ ਹੋਏਗਾ। ਆਹ ਸੂਟ ਹੈ, ਇਹ ਵੀ ਪਰਪਲ ਲਾਈਟ ਸ਼ੇਡ ਆਏਗੀ, ਨਾਲ ਆਏਗੀ ਸਕਿਨ ਟੋਨ, ਠੀਕ ਹੈ। ਬਹੁਤ ਸੋਹਣੀ ਜਿਹੜੀ ਆ ਉਹ ਤਿੱਲੇ ਦੀ ਜਿਹੜੀ ਆ ਐਮਬ੍ਰੋਇਡਰੀ ਨਾਲ ਹਾਈਲਾਈਟ ਕੀਤਾ ਆ ਸਾਰੇ ਹੀ ਫਲਾਵਰਸ ਨੂੰ, ਚੈੱਕ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਏਗੀ ਇਸ ਦੀ ਬਾਰਡਰ ਲਾਈਨ ਤੇ ਨਾਲ ਉੱਪਰ ਜਿਹੜੀ ਆ ਉਹ ਆਉਂਦੀ ਆ ਇਵੇਂ ਇੱਕ ਪ੍ਰਿੰਟਿੰਗ ਤੇ ਇਸ ਤਰ੍ਹਾਂ ਆਏਗੀ ਇਸ ਦੀ ਬਾਜੂ ਦਾ ਕੰਮ ਜਿਹੜਾ ਹੈ ਉਹ ਨਾਲ ਆਏਗਾ ਤੇ ਸਾਰੀ ਹੀ ਜਿਹੜੀ ਉਹ ਲੇਸ ਦੇ ਨਾਲ ਫਿਨਿਸ਼ ਆਏਗੀ। ਪ੍ਰਿੰਟ ਬਹੁਤ ਸੋਹਣਾ ਆ, ਸੈਲਫ ਪ੍ਰਿੰਟਿੰਗ ਦੇ ਵਿੱਚ ਇਹ ਸੂਟ ਹੋਏਗਾ ਤੇ ਨਾਲ ਆਏਗਾ ਇਸ ਦਾ ਪਰਪਲ ਸ਼ੇਡ ਦੇ ਵਿੱਚ ਬਾਟਮ, ਨਾਲ ਆਏਗਾ ਇਸ ਦਾ ਮਸਲੀਨ ਦਾ ਹੀ ਦੁਪੱਟਾ ਹੋਏਗਾ। ਸੂਟ ਦੀ ਲੁੱਕ ਚੈੱਕ ਕਰੋ ਤੁਸੀਂ ਇੱਕ ਵਾਰ, ਬਹੁਤ ਸੋਹਣਾ ਸੂਟ ਆ, ਪ੍ਰਿੰਟਿੰਗ ਵਾਲਾ ਹੀ ਦੁਪੱਟਾ ਹੋਏਗਾ ਤੇ ਨਾਲ ਤੁਹਾਨੂੰ ਫੋਰ ਸਾਈਡਡ ਜਿਹੜੀ ਆ ਉਹ ਸਕਿਨ ਟੋਨ ਦੇ ਵਿੱਚ ਪ੍ਰਿੰਟਿੰਗ ਮਿਲੇਗੀ। ਤੁਸੀਂ ਇਸ ਦਾ ਬਾਰਡਰ ਚੈੱਕ ਕਰ ਸਕਦੇ ਹੋ, ਬਾਰਡਰ ਬਹੁਤ ਸੋਹਣਾ ਬਣਿਆ ਆ, ਠੀਕ ਹੈ ਜੀ। ਇਸ ਤਰ੍ਹਾਂ ਆਏਗਾ ਇਸ ਦਾ ਪੂਰੀ ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਇੱਕਦਮ ਵਧੀਆ ਰਾਇਲ ਜੀ ਲੁੱਕ ਵਾਲਾ ਸੂਟ ਆ ਤੇ ਰੇਟ ਸਿਰਫ ਗਿਆਰਾਂ ਸੌ ਪਚਾਨਵੇਂ, ਠੀਕ ਹੈ ਜੀ। ਇੱਕਦਮ ਨਵਾਂ ਸਟਾਕ ਆਇਆ, ਸਾਰੇ ਹੀ ਕਲਰਸ ਅਵੇਲੇਬਲ ਨੇ ਅਜੇ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਹ ਹੋਏਗਾ ਪਰਪਲ ਸ਼ੇਡ ਦੇ ਵਿੱਚ। ਅਗਲਾ ਆਏਗਾ ਗ੍ਰੀਨੀ ਸਟੋਨ ਦੇ ਵਿੱਚ, ਠੀਕ ਹੈ। ਗ੍ਰੀਨ ਕਲਰ ਆ, ਲਾਈਟ ਗ੍ਰੀਨ ਕਲਰ ਆ, ਨਾਲ ਸਕਿਨ ਟੋਨ ਜਿਹੜੀ ਆ ਉਹ ਆਉਂਦੀ ਆ ਪ੍ਰਿੰਟਿੰਗ ਵਿਦ ਤਿੱਲੇ ਦੀ ਐਮਬ੍ਰਾਇਡਰੀ ਆਏਗੀ, ਬਹੁਤ ਸੋਹਣੀ ਜਿਹੜੀ ਐਮਬ੍ਰਾਇਡਰੀ ਹੋਈ ਆ, ਠੀਕ ਹੈ। ਸਾਰਾ ਹੀ ਜਿਹੜਾ ਆ ਫਲਾਵਰਸ ਜਿਹੜੇ ਨੇ ਉਹ ਹਾਈਲਾਈਟ ਕੀਤੇ ਨੇ, ਕਲਰ ਬਹੁਤ ਸੋਹਣਾ ਆ, ਗ੍ਰੀਨੀ ਸਟੋਨ ਨਾਲ ਇਵੇਂ ਸੇਮ ਆਏਗਾ ਦੁਪੱਟਾ, ਠੀਕ ਹੈ ਜੀ। ਇਸ ਦੇ ਨਾਲ ਪਲੇਨ ਜਿਹੜਾ ਆ ਉਹ ਮਿਲਦਾ ਪਿਆ ਆ ਬਾਟਮ, ਬਾਜੂ ਦਾ ਜਿਹੜਾ ਉਹ ਪ੍ਰਿੰਟ ਆ ਉਹ ਅਲੱਗ ਤੋਂ ਮਿਲੇਗਾ, ਤੁਸੀਂ ਚੈੱਕ ਕਰਦੇ ਜਾਓ।
ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਾਡੇ ਨੰਬਰ ਤੇ ਪਿਕ ਸੈਂਡ ਕਰਨੀ ਆ ਵਿਦ ਰੇਟ। ਗਿਆਰਾਂ ਸੌ ਪਚਾਨਵੇਂ ਇਹਨਾਂ ਦਾ ਰੇਟ ਹੋਏਗਾ। seven eight one four three five two eight two two ਤੇ ਪਿਕ ਸੈਂਡ ਕਰਨੀ ਆ ਵਿਦ ਰੇਟ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ। ਅਗਲਾ ਸੂਟ ਦੇਖੋ, ਮਹਿੰਦੀਆ ਸ਼ੇਡ ਦਾ ਸੂਟ ਆ। ਪ੍ਰਿੰਟਿੰਗ ਇੱਕਦਮ ਲਾਜਵਾਬ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਪ੍ਰਿੰਟਿੰਗ ਸਾਰੀ ਹੀ ਪ੍ਰਿੰਟਿੰਗ ਜਿਹੜੀ ਉਹ ਬਾਰਡਰ ਲਾਈਨ ਦੀ ਹਾਈਲਾਈਟ ਕੀਤੀ ਆ, ਚੈੱਕ ਕਰਦੇ ਜਾਓ, ਠੀਕ ਹੈ ਜੀ। ਚੇਨ ਵਰਕ ਦੇ ਨਾਲ ਹਾਈਲਾਈਟ ਕੀਤੀ ਹੈ, ਨਾਲੇ ਸਾਰਾ ਆਏਗਾ ਸਟੋਨ ਵਰਕ। ਬਹੁਤ ਸੋਹਣੀ ਪ੍ਰਿੰਟਿੰਗ ਵਾਲੀ ਪ੍ਰਿੰਟਿੰਗ ਆਏਗੀ, ਬਹੁਤ ਸੋਹਣਾ ਕਲਰ। ਉੱਪਰ ਜਿਹੜਾ ਪਿੰਕ ਪੀਚ ਕਲਰ ਲੱਗਾ ਆ, ਗ੍ਰੀਨ ਡਾਰਕ ਕਲਰ ਲੱਗਾ ਆ, ਬਹੁਤ ਸੋਹਣਾ ਕੰਮ ਆ। ਤੇ ਨਾਲ ਆਏਗਾ ਇਵੇਂ ਬਾਜੂ ਦਾ ਪ੍ਰਿੰਟ ਸੈਪ। ਇਹਦੀ ਜਿਹੜੀ ਆ ਉਹ ਬੈਕ ਤੇ ਵੀ ਪ੍ਰਿੰਟਿੰਗ ਆਏਗੀ, ਠੀਕ ਹੈ। ਇਸ ਤਰ੍ਹਾਂ ਬੈਕ ਤੇ ਵੀ ਪ੍ਰਿੰਟਿੰਗ ਆਏਗੀ। ਕਲਰ ਬਹੁਤ ਹੀ ਸੋਹਣਾ, ਮਹਿੰਦੀਆ ਟੋਨ ਹੋਏਗੀ। ਇਵੇਂ ਹੋਏਗਾ ਇਸ ਦਾ ਬਾਟਮ, ਠੀਕ ਹੈ ਜੀ। ਬਾਟਮ ਦੇਖੋ, ਬਹੁਤ ਸੋਹਣਾ ਬਾਟਮ ਆ, ਮਹਿੰਦੀਆ ਟੋਨ ਚ ਹੀ ਬਾਟਮ ਹੋਏਗਾ। ਸਾਰੇ ਹੀ ਸੂਟ ਜਿਹੜੇ ਉਸ ਦਾ ਫੈਬਰਿਕ ਹੋਏਗਾ ਮਸਲੀਨ, cotton masleen ਦੇ ਸੂਟ ਹੋਣਗੇ। ਚੈੱਕ ਕਰੋ, ਬਹੁਤ ਸੋਹਣਾ ਇਹਦਾ ਪ੍ਰਿੰਟ ਆ। ਇਹ ਇਸ ਦੇ ਨਾਲ ਕੱਲੇ ਦਾ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ। ਇਹ ਥੋੜਾ ਡਿਫਰੈਂਟ ਆ, ਸਟਾਈਲ ਵਾਈਜ਼ ਵੀ ਡਿਫਰੈਂਟ ਆ ਤੇ ਨਾਲ ਇਸ ਦੇ ਆਉਂਦਾ ਆ ਪਿਓਰ ਦਾ ਦੁਪੱਟਾ। ਪ੍ਰਿੰਟਿੰਗ ਚੈੱਕ ਕਰੋ ਤੁਸੀਂ ਦੁਪੱਟੇ ਦੀ, ਬਹੁਤ ਸੋਹਣਾ ਰਾਇਲ ਲੁੱਕ ਦੇ ਸੂਟ ਨੇ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, seven eight one four three five two eight two two ਤੇ ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ ਜੀ। ਸਾਰਿਆਂ ਦਾ ਰੇਟ ਹੋਏਗਾ ਗਿਆਰਾਂ ਸੌ ਪਚਾਨਵੇਂ, ਫ੍ਰੀ ਸ਼ਿਪਿੰਗ ਵਾਲੇ ਇਹ ਸੂਟ ਹੋਣਗੇ। ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਠੀਕ ਹੈ ਜੀ। ਭੈਣਾਂ ਜਿਹੜੀਆਂ ਵੀਡੀਓ ਸਾਡੀ ਦੇਖ ਲੈਂਦੀਆਂ ਪਰ ਕਮੈਂਟ ਨਹੀਂ ਕਰਦੀਆਂ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣਾ ਜਿਹੜਾ ਉਹ ਫੀਡਬੈਕ ਵੀ ਦੇ ਸਕਦੇ ਹੋ, ਆਪਣੀਆਂ ਡਾਊਟਸ ਨੂੰ ਵੀ ਕਮੈਂਟ ਸੈਕਸ਼ਨ ਦੇ ਵਿੱਚ ਵੀ ਕਲੀਅਰ ਕਰ ਸਕਦੇ ਹੋ, ਜਾਂ ਸਾਨੂੰ ਤੁਸੀਂ ਪਰਸਨਲੀ ਜਿਹੜਾ ਆ ਉਹ ਮੈਸੇਜ ਕਰਕੇ ਜਿਹੜਾ ਆ ਉਹ ਕੋਈ ਵੀ ਕੁਐਰੀ ਲੈ ਸਕਦੇ ਹੋ, ਠੀਕ ਹੈ ਜੀ। ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।